ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂ, ਨਾਲ ਨਾਲ ਹੈਲਪ ਕਰੀ ਚੱਲੋ ਜੀ। ਤੁਰੇ ਚਲੋ ਜੀ, ਤੁਰੇ ਚਲੋ ਸਿੰਘ ਸਾਹਿਬ।
ਫੜਾ ਦਿਓ।
ਚਲੋ ਜੀ, ਚਲੋ, ਸ਼ਾਬਾਸ਼। ਚਲੋ ਜੀ, ਚਲੋ ਸਿੰਘ ਸਾਹਿਬ। ਆ ਇੱਧਰ ਸੱਤੀ ਬਾਬੇ ਜੀ ਹੁਣ। ਬਸ, ਬਸ, ਤੁਰੇ ਚਲੋ ਸੱਤੀ ਬਾਬਾ ਜੀ। ਚਲੋ ਜੀ, ਚਲੋ, ਵੰਡਦੇ ਚਲੋ।
ਫੜਦਾ ਲੋ ਕੇਰਾਂ, ਕੋਈ ਨਾ।
ਚਲੋ ਜੀ, ਚਲੋ, ਤੁਰੇ ਚਲੋ ਜੀ, ਇੱਧਰ ਵੀਡੀਓ ਬਣਦੀ ਆ, ਬਸ ਤੁਰੇ ਚਲੋ। ਹਾਂਜੀ। ਤੁਰੇ ਚਲੋ ਗੁਰਵਿੰਦਰ, ਤੁਰੀ ਚੱਲ, ਸਾਰੇ ਸਿੰਘਾਂ ਨੂੰ ਪਹਿਲਾਂ ਦਿਓ। ਇਹ ਦੋਸਤੋ, ਭਾਈ ਜਸਵਿੰਦਰ ਸਿੰਘ ਖਾਨਪੁਰ, ਬਾਈ ਕੁਲਵਰਨ ਹੁਣੀ ਸਿਆਟਲ, ਤੇ ਇਹ ਜਿਹੜੇ ਗ੍ਰੰਥੀ ਸਿੰਘਾਂ ਦੀ ਤਨਖਾਹ ਘੱਟ ਹੈ, ਇਹ ਉਹਨਾਂ ਲਈ ਉਪਰਾਲਾ ਬਾਈ ਜਸਵਿੰਦਰ ਸਿੰਘ ਖਾਨਪੁਰ ਹੁਣੀ, ਬਾਈ ਕੁਲਵਰਨ ਹੁਣੀ, ਹਰਮਨ ਟਰਾਂਸਪੋਰਟ ਵਾਲੇ ਸਿਆਟਲ, ਇਹ ਉਹਨਾਂ ਵੱਲੋਂ ਕੀਤਾ ਗਿਆ ਜੀ। ਤੇ ਅਸੀਂ ਧੰਨ ਮਾਤਾ ਗੁਜਰੀ ਟਰੱਸਟ ਵੱਲੋਂ ਸ਼ੁਕਰਗੁਜ਼ਾਰ ਹਾਂ ਜੀ। ਤੇ ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ ਕੋਈ ਉਪਰਾਲੇ ਬਾਰੇ?
ਹਾਂਜੀ, ਬਹੁਤ ਵਧੀਆ ਜੀ। ਠੀਕ। ਸਹਿਯੋਗ ਮਿਲਦਾ ਕਾਫੀ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਤੁਹਾਨੂੰ। ਚਲੋ ਛੱਡ ਕੇ ਆਓ ਜੀ। ਤੇ ਬੀਬੀਆਂ ਉੱਠੋ, ਪੰਜ ਪੰਜ ਜਾਣੀਆਂ ਲਓ ਉੱਠ ਕੇ। ਤੁਸੀਂ ਬੈਠੀਆਂ ਰਹੋ, ਆਹ ਲਾਈਨ ਵਾਲੀਆਂ ਬੈਠੀਆਂ ਰਹੋ, ਆਹ ਨਾ ਉੱਧਰ ਜਾਇਓ। ਚਲੋ ਬਾਈ ਉੱਠੋ, ਮਾੜਾ ਜਿਹਾ ਮੂਹਰੇ ਹੋ। ਐ ਬਸ ਇੱਕ ਇੱਕ ਲਾਈਨ 'ਚ ਹੀ। ਕਾਰਡਾਂ ਦੇ ਬਾਈ ਸਾਈਨ ਕਰਤੇ ਸਾਰਿਆਂ ਦੇ? ਜਿਹਦੀ ਮਾਈ ਬਿਰਧ ਆ ਭਾਈ, ਉਹਨਾਂ ਨੂੰ ਦੇਈ ਚੱਲੋ। ਚਲੋ, ਚਲੋ, ਚਲੋ ਮਾਈਓ। ਆਹ ਲਾਈਨ ਵਾਲੀਆਂ ਮਾਈਆਂ ਬੈਠੀਆਂ ਰਹਿਣ। ਸਿੰਘ ਸਾਹਿਬ, ਆ ਜਾਓ ਤੁਸੀਂ। ਸਤਿ ਸ਼੍ਰੀ ਅਕਾਲ ਬੀਬੀ। ਹਾਂ, ਮਿਲਦਾ ਮੈਂ, 1 ਮਿੰਟ ਬਸ ਆ ਮਾੜਾ ਜਿਹਾ। ਦੋਸਤੋ, ਸਾਰੀਆਂ ਸੇਵਾਵਾਂ ਧੰਨ ਮਾਤਾ ਗੁਜਰੀ ਟਰੱਸਟ ਲੰਮੇ ਸਮੇਂ ਤੋਂ ਕਰ ਰਿਹਾ ਤੇ ਬਾਈ ਜਸਵਿੰਦਰ ਸਿੰਘ ਖਾਨਪੁਰੀ ਹੋਣੀ, ਬਾਈ ਕੁਲਵਰਨ ਹੋਣੀ, ਰਾਏ ਪਰਿਵਾਰ ਤੇ ਥਾਂਦੀ ਫੈਮਿਲੀ, ਇਹ ਸਾਰੇ ਰਲ ਕੇ ਇੱਕ ਉਪਰਾਲਾ ਵੀ ਜਿਹੜੀਆਂ ਮਾਈਆਂ ਵਿਧਵਾ ਬਜ਼ੁਰਗ ਆ, ਜਿਨ੍ਹਾਂ ਦਾ ਕੋਈ ਹੈ ਨਹੀਂ ਸਹਾਰਾ, ਉਹਨਾਂ ਦੇ ਲਈ ਇਹ ਉਪਰਾਲਾ ਕੀਤਾ ਗਿਆ ਹੈਗਾ। ਤੇ ਜ਼ਿਆਦਾ ਉਪਰਾਲਾ ਕੀਤਾ ਸੀ ਵੀ ਜਿਹੜੇ ਆਪਣੇ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਜਿਨ੍ਹਾਂ ਦੀ ਤਨਖਾਹਾਂ ਘੱਟ ਆ, ਉਹਨਾਂ ਨੂੰ ਇਹ ਸੇਵਾਵਾਂ ਦੇ ਨਾਲ ਫਿਰ ਇਹ ਵੀ ਉਪਰਾਲਾ ਕਰਤਾ, ਜਿਹੜੀਆਂ ਮਾਈਆਂ ਦੇ ਕੋਈ ਹੈ ਨਹੀਂ ਗਾ ਉਹ। ਠੀਕ ਆ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।